ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅਮਰਗੜ੍ਹ ਤੇ ਅਹਿਮਦਗੜ੍ਹ ਸਬ ਡਿਵੀਜ਼ਨਾਂ ਦੇ ਵਿਖੇ ਨਵੇਂ ਬਣੇ ਤਹਿਸੀਲ ਕੰਪਲੈਕਸਾਂ ਨੂੰ ਸਮਰਪਿਤ ਕਰਕੇ ਮਲੇਰਕੋਟਲਾ ਜ਼ਿਲ੍ਹੇ ਦੇ ਵਸਨੀਕਾਂ ਨੂੰ 13 ਕਰੋੜ ਰੁਪਏ ਤੋਂ ਵੱਧ ਦਾ ਤੋਹਫਾ ਦਿੱਤਾ ਹੈ। ਮੁੱਖ ਮੰਤਰੀ ਨੇ ਕਿਹਾ ਹੈ ਕਿ ਅਮਰਗੜ੍ਹ ਤੇ ਅਹਿਮਦਗੜ੍ਹ ਸਬ ਡਿਵੀਜ਼ਨਾਂ ਦੇ ਵਸਨੀਕਾਂ ਨੂੰ ਇਹ ਤੋਹਫਾ ਉਹਨਾਂ ਦੀ ਸਰਕਾਰ ਤੇ ਟੈਕਸ ਦਾਤਾਵਾਂ ਦੇ ਪੈਸੇ ਦੀ ਉਹਨਾਂ ਦੀ ਭਲਾਈ ਦੇ ਲਈ ਸਮਝਦਾਰੀ ਦੇ ਨਾਲ ਵਰਤੋਂ ਨੂੰ ਯਕੀਨੀ ਬਣਾਉਣ ਤੇ ਵਚਨਬੱਧਤਾ ਦੇ ਇਹ ਹਿੱਸੇ ਦੇ ਵਜੋਂ ਜਿਹੜਾ ਦਿੱਤਾ ਗਿਆ। ਉਹਨਾਂ ਕਿਹਾ ਕਿ ਅਮਰਗੜ੍ਹ ਵਿਖੇ ਤਹਿਸੀਲ ਕੰਪਲੈਕਸ ਬਣਾਉਣ ਦੇ ਲਈ 6.36 ਕਰੋੜ ਰੁਪਏ ਦਾ ਖਰਚ ਕੀਤੇ ਗਏ ਨੇ, ਜਦਕਿ ਅਹਿਮਦਗੜ੍ਹ ਵਿਖੇ ਨਵੀਂ ਇਮਾਰਤ 6.86 ਕਰੋੜ ਰੁਪਏ ਖਰਚ ਕੀਤੇ ਗਏ ਹਨ। ਤੇ ਭਗਵੰਤ ਮਾਨ ਨੇ ਕਿਹਾ ਕਿ ਅਮਰਗੜ੍ਹ ਤਹਿਸੀਲ ਵਿਖੇ ਕੰਪਲੈਕਸ ਕੱਲ 27,000 ਵਰਗ ਫੁੱਟ ਉੱਚਾ ਫੈਲਿਆ ਹੋਇਆ ਹੈ ਅਤੇ ਇਸ ਕੰਪਲੈਕਸ ਦੇ ਵਿੱਚ ਐਸਡੀਐਮ ਦਫ਼ਤਰ, ਇੱਕ ਅਦਾਲਤ, ਇੱਕ ਵੱਡਾ ਹਾਲ, 26 ਕੈਬਿਨ ਅਤੇ ਹੋਰ ਵੀ ਸ਼ਾਮਿਲ ਨੇ। ਇਸ ਤਰ੍ਹਾਂ ਹੀ ਮੁੱਖ ਮੰਤਰੀ ਨੇ ਕਿਹਾ ਕਿ ਆਧੁਨਿਕ ਸਹੂਲਤਾਂ ਦੇ ਨਾਲ ਲੈਸ ਅਹਿਮਦਗੜ੍ਹ ਵਿਖੇ ਨਵਾਂ ਤਹਿਸੀਲ ਕੰਪਲੈਕਸ ਜਿਹੜਾ ਹੈ 2. ਦੱਸ ਦਈਏ ਕਿ 29 ਏਕੜ ਜ਼ਮੀਨ ਦੇ ਵਿੱਚ ਜਿਹੜਾ ਬਣਿਆ ਗਿਆ। ਉਹਨਾਂ ਕਿਹਾ ਕਿ ਇਸ ਤਿੰਨ ਮੰਜ਼ਿਲਾ ਤਹਿਸੀਲ ਕੰਪਲੈਕਸ ਦੇ ਵਿੱਚ ਐਸਡੀਐਮ ਅਦਾਲਤ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਪਟਵਾਰ ਦਫ਼ਤਰ, ਸਟਾਫ ਰੂਮ, ਰਜਿਸਟ੍ਰੇਸ਼ਨ ਕਾਊਂਟਰ ਅਤੇ ਹੋਰ ਵਿਭਾਗਾਂ ਦੇ ਦਫ਼ਤਰ।
ਅੱਜ ਦੋ ਸਬ ਤਹਿਸੀਲਾਂ ਦਾ ਉਦਘਾਟਨ ਰੱਖਿਆ ਸੀ। ਇਸ ਤੋਂ ਪਹਿਲਾਂ ਮੈਂ ਅਹਿਮਦਗੜ੍ਹ ਜਾ ਕੇ ਆਇਆ, ਜਿੱਥੇ ਬੜੀ ਸ਼ਾਨਦਾਰ ਸਬ ਤਹਿਸੀਲ ਦੀ ਬਿਲਡਿੰਗ ਬਣੀ ਹੈ। ਉਹਦੇ ਵਿੱਚ ਫਰਦ ਕੇਂਦਰ ਹੈ, ਉਹਦੇ ਵਿੱਚ ਪਟਵਾਰਖਾਨਾ ਵੀ ਹੈ, ਉਹਦੇ ਵਿੱਚ ਐਸਡੀਐਮ ਸਾਹਿਬ ਦਾ ਦਫ਼ਤਰ ਵੀ ਹੈ, ਐਸਡੀਐਮ ਸਾਹਿਬ ਦੀ ਕੋਰਟ ਵੀ ਹੈ, ਡੀਐਸਪੀ ਦਾ ਦਫ਼ਤਰ ਵੀ ਹੈ, ਲੋਕਾਂ ਦੇ ਵਾਸਤੇ ਉਡੀਕ ਘਰ ਵੀ ਬਣਾਏ ਗਏ ਨੇ, ਪਾਣੀ ਦਾ ਪ੍ਰਬੰਧ ਹੈ, ਬਾਥਰੂਮਾਂ ਦਾ ਪ੍ਰਬੰਧ ਹੈ। ਬੜੀ ਸ਼ਾਨਦਾਰ ਬਿਲਡਿੰਗ ਹੈ ਤੇ ਬਿਲਕੁਲ ਸੇਮ ਹੀ ਡਿਜ਼ਾਈਨ ਸਾਰੇ ਪੰਜਾਬ 'ਚ ਅਸੀਂ ਸੇਮ ਹੀ ਕੀਤਾ ਹੈ, ਇੱਕੋ ਜਿਹਾ। ਅਮਰਗੜ੍ਹ ਦੇ ਵਿੱਚ ਉਦਘਾਟਨ ਹੋਇਆ, ਉਹੀ ਸਹੂਲਤਾਂ ਇੱਥੇ ਨੇ। ਸਭ ਤੋਂ ਪਹਿਲਾਂ ਤਾਂ ਅਸੀਂ ਇਹ ਫੈਸਲਾ ਕੀਤਾ ਕਿ ਸਰਕਾਰੀ ਬਿਲਡਿੰਗਾਂ ਦੀਆਂ ਜਿਹੜੀਆਂ ਇੱਟਾਂ ਨੇ, ਉਹ ਲਾਲ ਜਿਹੇ ਰੰਗ ਦੀਆਂ ਨਹੀਂ ਹੋਣੀਆਂ ਚਾਹੀਦੀਆਂ। ਉਹ ਲਾਲ ਜਿਹਾ ਰੰਗ ਐਂ ਲੱਗਦਾ ਜਿਵੇਂ ਲੋਕਾਂ ਦਾ ਖੂਨ ਹੋਵੇ। ਡਰਦੇ ਹਾਂ ਆਪਾਂ, ਡਰਦੇ ਹਾਂ ਔਰ ਉਸ ਰੰਗ ਤੋਂ। ਤੁਸੀਂ ਜਾ ਕੇ ਦੇਖ ਕੇ ਆਇਓ, ਲਾਲ ਰੰਗ ਦੀ ਤੁਹਾਨੂੰ ਕੋਈ ਇੱਟ ਨਹੀਂ ਮਿਲੂਗੀ।
ਤੁਹਾਨੂੰ ਬੜੀਆਂ ਸ਼ਾਨਦਾਰ ਬਿਲਡਿੰਗਾਂ ਲੱਗਣਗੀਆਂ। ਪਹਿਲਾਂ ਕੀ ਹੁੰਦਾ ਸੀ, ਕਚਹਿਰੀ 'ਚ ਵੜਨ ਵੇਲੇ ਬੰਦੇ ਦਾ ਮੂਡ ਖਰਾਬ, ਜੇ ਅੰਦਰ ਵੜ ਜੇ ਅੰਦਰ ਹਰੇਕ ਕਮਰੇ 'ਚ ਜਾਣ ਵੇਲੇ ਮੂਡ ਖਰਾਬ, 2-3 ਵਜੇ ਤੱਕ ਉਹਨੂੰ ਨਿਚੋੜ ਲੈਂਦੇ ਸੀ ਨਿੰਬੂ ਵਾਂਗੂ। ਤੇ ਫਿਰ ਬਸ ਇਹੀ ਉਹ ਅਰਦਾਸ ਕਰਦਾ ਸੀ ਕਿ ਇਸ ਬਿਲਡਿੰਗ 'ਚੋਂ ਨਿਕਲ ਜੀਏ ਸੁੱਖੀ ਸਾਂਦੀ, ਕਿਉਂਕਿ ਜਿਹੜੇ ਦਫ਼ਤਰ 'ਚ ਵੀ ਜਾਂਦਾ ਸੀ, ਜਿਹੜੇ ਅਫਸਰ ਕੋਲੇ ਜਾਂਦਾ ਸੀ, ਲੁੱਟਦੇ ਸੀਗੇ। ਹੁਣ ਸਭ ਕੁਝ ਆਨਲਾਈਨ ਹੈ, ਤੁਸੀਂ ਫਰਦ ਘਰੇ ਬੈਠੇ ਵੀ ਕੱਢ ਸਕਦੇ ਹੋ, ਰਜਿਸਟਰੀ ਤੁਸੀਂ ਆਪ ਵੀ ਲਿਖ ਸਕਦੇ ਹੋ, ਜਾਂ ਇੱਥੇ ਸਾਂਝ ਕੇਂਦਰ ਹੈ, ਸਾਂਝ ਕੇਂਦਰ 'ਚ ਰਜਿਸਟਰੀ ਲਿਖਾ ਸਕਦੇ ਹੋ। ਔਰ ਤੁਹਾਨੂੰ ਟਾਈਮ ਮਿਲੂਗਾ ਕਿ ਇੰਨੀ ਤਰੀਕ ਨੂੰ ਇੰਨੇ ਵੱਜ ਕੇ ਇੰਨੇ ਮਿੰਟ ਤੇ ਆ ਜਿਓ, ਤੁਹਾਡੀ ਰਜਿਸਟਰੀ ਹੋਊਗੀ। ਐਸਡੀਐਮ ਸਾਹਿਬ ਤੁਹਾਡੇ ਕੰਮ ਦਾ ਟਾਈਮ ਦੇਣਗੇ ਕਿ ਇੰਨੇ ਵੱਜ ਕੇ ਇੰਨੇ ਮਿੰਟ ਤੇ ਆ ਜਿਓ। ਜਾਣ ਸਾਰ ਤੁਹਾਨੂੰ ਪਰਚੀ ਮਿਲੂਗੀ ਵੀ ਤੁਹਾਡਾ 14ਵਾਂ ਨੰਬਰ ਹੈ ਜੀ। ਡਿਜੀਟਲ ਜਿਵੇਂ ਅੰਬੈਸੀਆਂ 'ਚ ਹੁੰਦਾ ਜਾਂ ਬਾਹਰਲੇ ਮੁਲਕਾਂ 'ਚ ਹੁੰਦਾ, ਉੱਥੇ 12ਵਾਂ ਨੰਬਰ ਚੱਲ ਰਿਹਾ ਦਾ ਮਤਲਬ ਤੁਹਾਨੂੰ ਪਤਾ ਹੈ ਕਿ 2 ਤੋਂ ਬਾਅਦ ਮੇਰਾ ਨੰਬਰ ਆ ਜਾਊਗਾ। ਨਹੀਂ ਤਾਂ ਕਚਹਿਰੀਆਂ 'ਚ ਖੱਜਲ ਖੁਆਰੀਆਂ ਹੋਈ ਜਾਂਦੀਆਂ ਸੀ, ਦਾੜੀਆਂ ਚਿੱਟੀਆਂ ਹੋ ਗਈਆਂ ਸਾਡੇ ਬਜ਼ੁਰਗਾਂ ਦੀਆਂ ਕਚਹਿਰੀਆਂ ਦੇ ਗੇੜੇ ਮਾਰ ਮਾਰ ਕੇ। ਇਹ ਗੀਤਾਂ 'ਚ ਹੀ ਕਿਹਾ ਜਾਂਦਾ, ਕਚਹਿਰੀਆਂ 'ਚ ਮੇਲੇ ਲੱਗਦੇ ਜਦੋਂ ਪੈਂਦੀ ਹੈ ਤਰੀਕ ਕਿਸੇ ਜੱਟ ਦੀ। ਜਿਨ੍ਹਾਂ ਦੇ ਕਚਹਿਰੀਆਂ 'ਚ ਕੇਸ ਚੱਲਦੇ ਨੇ ਉਹਨਾਂ ਦੇ ਚੁੱਲ੍ਹਿਆਂ 'ਚ ਘਾਹ ਉੱਗ ਪੈਂਦੇ ਆ ਜੀ, ਚੁੱਲ੍ਹਿਆਂ 'ਚ ਘਾਹ ਉੱਗ ਪੈਂਦੇ ਆ ਉਹਨਾਂ ਦੇ। ਸੋ ਅਸੀਂ ਪੰਜਾਬ ਦੇ ਵਿੱਚ ਸ਼ਾਨਦਾਰ ਜਿਹੜੇ ਤਹਿਸੀਲ ਕੰਪਲੈਕਸ ਬਣਾ ਰਹੇ ਹਾਂ ਤਾਂ ਕਿ ਲੋਕਾਂ ਦੀ ਖੱਜਲ ਖੁਆਰੀ ਨੂੰ ਘਟਾਇਆ ਜਾ ਸਕੇ। ਕਚਹਿਰੀਆਂ ਨਾਲ ਬਹੁਤ ਵੱਡਾ ਸੰਬੰਧ ਪੈਂਦਾ ਹੈ। ਕਿਸੇ ਨੇ ਜਾਤੀ ਪ੍ਰਮਾਣ ਪੱਤਰ ਲੈਣਾ ਹੈ, ਕਿਸੇ ਨੇ ਪਾਸਪੋਰਟ ਦਾ ਫਾਰਮ ਲੈਣਾ ਹੈ, ਕਿਸੇ ਨੇ ਲਾਇਸੈਂਸ ਬਣਾਉਣਾ ਹੈ, ਕਿਸੇ ਨੇ ਰਾਸ਼ਨ ਕਾਰਡ ਬਣਾਉਣਾ ਹੈ। ਸਿਸਟਮ ਨੂੰ ਠੀਕ ਕਰਦੇ ਕਰਦੇ ਟਾਈਮ ਤਾਂ ਲੱਗ ਗਿਆ, ਪਰ ਗੱਡੀ ਲੀਹ ਤੇ ਆ ਗਈ। ਹੁਣ ਮੈਂ ਪਹਿਲਾਂ ਕੈਸਟਾਂ ਸੀਡੀਆਂ 'ਚ ਵੀ ਇਹੀ ਗੱਲ ਕਰਦਾ ਰਿਹਾ, ਪਰ ਗੱਡੀ ਹੁਣ ਲੀਹ ਤੇ ਆ ਗਈ। ਹੁਣ ਜੇ ਕੋਈ ਅਫਸਰ ਤੁਹਾਡੇ ਤੋਂ ਕੋਈ ਪੈਸੇ ਮੰਗਦਾ ਤਾਂ ਮਨਾ ਨਾ ਕਰਿਓ, ਜੇਬ 'ਚ ਹੱਥ ਪਾ ਕੇ ਮੋਬਾਈਲ ਕੱਢ ਲਿਓ, ਜਾਂ ਤਾਂ ਫੋਟੋ ਖਿੱਚ ਲਿਓ ਜਾਂ ਵੀਡੀਓ ਬਣਾ ਲਿਓ, ਉਹ ਤੋਂ ਬਾਅਦ ਸਾਡੇ ਕੋਲ ਭੇਜ ਦਿਓ, ਬਾਕੀ ਕੰਮ ਸਾਡਾ ਹੈ, ਬਾਕੀ ਕੰਮ ਸਾਡਾ ਹੈ।
ਕਿਉਂਕਿ ਇੰਨੀਆਂ ਇੰਨੀਆਂ ਉੱਚੀਆਂ ਤਨਖਾਹਾਂ ਨੇ, ਫੇਰ ਵੀ ਕਿਸੇ ਤੋਂ 5000, ਕਿਸੇ ਤੋਂ 10,000 ਲੈਣਾ, ਚਲੋ 5-10 ਹਜ਼ਾਰ ਰੁਪਇਆ ਲਿਆ ਦੂਗਾ ਬੰਦਾ, ਪਰ ਪਤਾ ਨਹੀਂ ਕਿਹਦੀਆਂ ਕਿਹਦੀਆਂ ਮਿੰਨਤਾਂ ਕਰੂਗਾ, ਕਿਹਦੇ ਕਿਹਦੇ ਪੈਰੀਂ ਪਊਗਾ ਉਹ। ਇਹ ਚੀਜ਼ਾਂ ਬੰਦ ਕਰਨੀਆਂ ਨੇ। ਵੀਰੋ, ਮੈਂ ਇਸੇ ਇਲਾਕੇ 'ਚ ਹੀ ਪਲਿਆ ਵੱਡਾ ਹੋਇਆ, ਮਲੇਰਕੋਟਲੇ ਕਾਲਜ 'ਚ ਮੁਕਾਬਲਿਆਂ 'ਚ ਹਿੱਸਾ ਲੈਣ ਆਇਆ। ਅਮਰਗੜ੍ਹ ਦਾ ਟੂਰਨਾਮੈਂਟ ਬੜਾ ਮਸ਼ਹੂਰ ਹੈ ਸਕੂਲ 'ਚ, ਉੱਥੇ ਵੀ ਇੱਕ ਅੱਧੀ ਵਾਰੀ ਮੈਂ ਆਇਆ ਬਹੁਤ ਪਹਿਲਾਂ। ਅਮਰਗੜ੍ਹ ਦੀ ਵਾਲੀਬਾਲ ਦੀ ਟੀਮ ਬਹੁਤ ਫੇਮਸ ਹੈ। ਰਿਸ਼ਤੇਦਾਰੀਆਂ ਵੀ ਨੇ ਇੱਧਰਲੇ ਪਾਸੇ, ਇੱਕੋ ਪੱਤਣ ਦਾ ਪਾਣੀ ਪੀਂਦੇ ਆ। ਸੋ ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝ ਰਿਹਾ ਕਿ ਤੁਸੀਂ ਇੰਨੀ ਭਾਰੀ ਗਿਣਤੀ 'ਚ ਛੋਟੇ ਸੱਦੇ ਤੇ।